ਇੱਕ ਦੇ ਜੇ ਜੇ ਜੀ ਨਾਮ ਦਾ ਜਿਹੜਾ ਸ਼ਖਸ ਹੈਗਾ ਉਹਦੇ ਪੁਰਾਣੇ ਕਮਾਟੀ ਬੰਦ ਜਿਹੜੀਆਂ ਆਪਾਂ ਵਾਕ ਵਾਕ ਜਿਹੜੇ ਧਾਰਾ ਵਾਂਗ ਮਸ਼ਹਨ ਦੇ ਚੱਲ ਰਹੇ ਜਿੰਨਾਂ ਦੇ ਵਿੱਚ ਤਿੰਨ ਕੱਦੇ ਉਤੇ ਐਨਡੀਪੀएस ਦੇ ਦਰਜ ਹੈ ਕਿ ਆਹ ਇਹ 2423 ਦੀ ਬੜੀ ਆ ਦੇ ਵਿੱਚ ਚੱਲ ਚਾਏ ਇਹਦੇ ਵੱਲੋਂ ਜਿਹੜੇ ਦੇਟੇ ਪਰ ਡੇਟ ਜਿਹੜੀ ਹੈ ਉਹ ਮਾਈਕੋ ਕੰਪਨੀ ਜਿਹੜੀ ਬਣਾਈ ਗਈ ਸੀ ਐਂਡ ਇਹ ਦੋ ਚਾਰਜ ਕਰਕੇ ਜਿਹੜੀ ਦੁਕਾਨ ਸਭ ਦੇਖ ਰਹੇ ਜਿਹੜਾ ਰੋਕ ਦਿੱਤਾ ਜਾ ਰਿਹਾ ਹੈ ਇਹਨੇ ਨਸ਼ੇ ਦੀ ਕਮਾਈ ਨਾਲ ਜਿਹੜੀ ਹੈਗੀ ਹੈ ਇਹਨਾਂ ਦੇ ਜਿਹੜੀ ਹੈ ਪ੍ਰਾਪਰਟੀ ਬਣਾਈ ਹੈ ਐਂਡ ਇਹ ਇਸ ਵਾਰ ਡਿਪਾਲਿਸ਼ ਕੀਤਾ ਜਾ ਰਿਹਾ ਤਾਂ ਜੋ ਜਿਹੜੇ ਨਸ਼ੇ ਦੇ ਦਸਕਰ ਤੇ ਉਹਨਾਂ ਦੀ ਜਿਹੜੀ ਇਲੀਗਲ ਕਵਾਇਰਡ ਪ੍ਰਾਪਰਟੀ ਹੈ ਕਿ ਉਹਨਾਂ ਨੂੰ ਖਤਮ ਕੀਤਾ ਜਾਵੇ ਫਿਰ ਕਿੰਨੇ ਕ ਫੋਰ ਦੇ ਵਿੱਚ ਜਰੂਰ ਤੇ ਕਿੰਨੇ ਕਿ ਲੰਬੀ ਹੈ ਇਸ ਵਿਅਕਤੀ ਦੀ ਜਿਹੜੀ ਪਹਿਲਾਂ ਜਿਹੜੀ ਗੁਰਜਦੇਲ ਵੀ ਅਸੀਂ ਕਿਚੇਟ ਆਪਾਂ ਐਨਡੀਪੀ ਸੈਕਟਰ ਵਿੱਚ ਆ ਕੇ ਫ੍ਰੀਜ਼ ਕਰਾ ਦਿੱਤਾ ਜੋ ਇਹਨੇ ਇਲੀਗਲ ਕੁਆਡ ਪ੍ਰਾਪਰਟੀ ਦੀ ਐਕਸੀ ਨਸ਼ੇ ਨੂੰ ਵੇਚ ਕੇ ਕਮਾਈ ਕਰਾਈ ਗਈ ਸੀ ਐਂਡ ਉਹਦੇ ਜਰੀਏ ਨੇ ਪ੍ਰਾਪਰਟੀ ਜਾਗਿਆ ਨੇ ਬਟ ਉਹ ਲੀਗਲੀ ਅਸੀਂ ਜਿਹੜਾ ਕਿ ਸਾਰਾ ਪ੍ਰਸੀਡ ਕਰਕੇ ਉਹਦੇ ਕਰੋੜ ਦੇ ਦਾਰੇ ਦੇ ਵਿੱਚ ਜੋੜਵਾ ਰਿਹਾ ਰਹੇ ਇਸ ਤਰ੍ਹਾਂ ਦੂਜੇ ਦੇ ਲਈ ਗੱਲ ਕਿ ਜੇ ਰੂਰਲ ਲੈ ਦੇ ਦੀ ਗੱਲ ਕਿ ਜਾਵੇ ਕਿੰਨੇ ਕ ਪ੍ਰਾਪਰਟੀਾਂ ਦੇ ਖਿਲਾਫ ਦਾ ਕਾਰਵਾਈ ਜਿਹੜੀਆਂ ਹੁਣ ਤੱਕ ਸਾਡੇ ਡਿਸਟ੍ਰਿਕਟ ਜਿਹੜਾ ਜਲੰਧਰ ਰੂਰਲ ਦੇ ਵਿੱਚ ਅਸੀਂ ਇਹ ਚੌਥੀ ਪ੍ਰਾਪਰਟੀ ਡੀਡ ਡਿਵਾਲਿਸ਼ ਕਰਾ ਰਹੇ ਆਂ ਐਂਡ ਬਾਕੀ ਹੋਰ ਵੀ ਲਿਸਟ ਕਾਫੀ ਲੰਬੀ ਹੈ ਜਿਵੇਂ ਜਿਵੇਂ ਅਸੀਂ ਕਰਾਵਾਂਗੇ ਤਾਂ ਤੁਹਾਨੂੰ ਅਪਡੇਟ ਹੋਤਾ ਹੈ। ਮੈਸੇਜ ਮੈਸੇਜ ਇਹ ਹੈ ਕਿ ਜਿਹੜੇ ਵੀ ਕੋਈ ਨਸ਼ੇ ਦੇ ਤਸਕਰ ਹੈਗੇ ਨੇ ਕੋਈ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਉਹਨਾਂ ਨੂੰ ਸਖਤ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਜੇਕਰ ਕੋਈ ਵੀ ਵਿਅਕਤੀ ਨਸ਼ੇ ਦਾ ਕੰਮ ਕਰੇਗਾ ਤਾਂ ਉਹਦੀ ਕਮਾਈ ਨਾਲ ਖਰੀਦੀ ਹੋਈ ਪ੍ਰਾਪਰਟੀ ਨੂੰ ਕਬਾਲੀਸ਼ੀ ਕੀਤਾ ਜਾਏਗਾ। ਸਾਡਾ ਉਹਨੂੰ ਐਨਡੀपीएस ਦੇ ਸਖਤ ਤਹਰਾਵਾਂ ਦਾ ਜਿਹੜਾ ਹੈਗਾ ਸੰਭਾਵਿਤ ਕਰਨਾ ਪਏਗਾ। ਥੈਂਕ ਯੂ।